ਅਸੀਂ ਦੋ ਨੌਜਵਾਨਾਂ ਨੂੰ ਆਪਣੀ ਬਾਤ ਦੋ ਦੇਣੀ ਚਾਹੁੰਦੇ ਹਾਂ ਸੋ ਲੋਕਾਂ ਨੂੰ ਖੋਲ ਕੇ ਦੋ ਨੌਜਵਾਨ ਇੱਕ ਨੂੰ ਧਾਰਮਿਕ ਦਾਲ ਤੇ ਤੇ ਦੂਸਰੇ ਨੂੰ ਰਾਜਨੀਤੀ ਬਤੌਰ ਦੇ ਉੱਤੇ ਦੋਵਾਂ ਨੂੰ ਅਸੀਂ ਪੰਜਾਬ ਤੇ ਪੰਚ ਦੀ ਬਾਤ ਦੋ ਸੁਭਾਤ ਦੀ ਚਾਹੁੰਦੇ ਹਾਂ ਇਹ ਤੁਹਾਡਾ ਇਹ ਇਥੋਂ ਦੀਆਂ ਖੁੱਦਗਰਦ ਪਾਰਟੀਆਂ ਦੇ ਲੋਮੀ ਗੜਕਦੇ ਨੇ ਤੇ ਕੇਂਦਰ ਦੇ ਵੀ ਜੇਲ੍ਹ ਦੇ ਵਿੱਚ ਬੰਦ ਕਰਕੇ ਰੱਖੇ ਹੋਏ ਆ ਤੁਹਾਨੂੰ ਪਤਾ ਹੈ ਨਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਤਾਂ ਮਹਿਮ ਚੁਰੂ ਕੀ ਦੀ ਜਾਊਗੀ ਸਾਰਿਆਂ ਦੀ ਖਿਦਾਰ ਦੇ ਨਾਲ ਸ਼ਾਂਤ ਵੀ ਢੱਕ ਦੇ ਨਾਲ ਅਸੀਂ ਭਾਈ ਜਗਤਾਰ ਸਿੰਘ ਹਵਾਰਾ ਨੂੰ ਭਾਈ ਅੱਲਾਹ ਕਿਰਪਾ ਕਰਦੇ ਹੋ ਜਿਹੜੀ ਸਾਡੀ ਕੌਮ ਦੇ ਮਾਰਗਦਰਸ਼ਨ ਨੇ ਅਸੀਂ ਦੋ ਨੌਜਵਾਨਾਂ ਨੂੰ ਆਪਣੀ ਬਾਤ ਦੋ ਦੇਣੀ ਚਾਹੁੰਦੇ ਹਾਂ ਸੋ ਲੋਕਾਂ ਖੋਲ ਕੇ ਦੋ ਨੌਜਵਾਨ ਇੱਕ ਨੂੰ ਧਾਰਮਿਕ ਪਾਸੇ ਤੇ ਦੂਸਰੇ ਨੂੰ ਰਾਜਨੀਤੀ ਬਤੌਰ ਦੇ ਉੱਤੇ ਦੋਵਾਂ ਨੂੰ ਅਸੀਂ ਪੰਜਾਬ ਤੇ ਪੰਚ ਦੀ ਬਾਤ ਦੋ ਸੁਣਵਾਣੀ ਚਾਹੁੰਦੇ ਹਾਂ فیصلہ اور یہ دونوں دار نے بھی جیل کے بند کر کے رکھے ہوئے تھے پتا ہے نا آنے والے سمے ایک مہم شروع کی جائے گی ਸਾਰਿਆਂ ਦੀ ਖਿਦਾਰ ਦੇ ਨਾਲ ਸ਼ਾਮ ਦੀ ਢੰਗ ਦੇ ਨਾਲ ਅਸੀਂ ਭਾਈ ਜਗਤਾ ਸਿੰਘ ਹਵਾਰਾ ਨੂੰ ਭਾਈ ਅਮਰਪਾਲ ਖਾਦਦੇ ਨੂੰ ਜਿਹੜੀ ਸਾਡੀ ਕੌਮ ਦੇ ਮਾਰਗਦਰਸ਼ਨ ਨੇ ਅਸੀਂ ਦੋ ਨੌਜਵਾਨਾਂ ਨੂੰ ਆਪਣੀ ਵਾਅਦਾ ਦੇਣੀ ਚਾਹੁੰਦੇ ਹਾਂ ਸੋ ਲੋਕਾਂ ਰਾਜਨੀਤੀ ਬਤੌਰ ਦੇ ਉੱਤੇ ਦੋਵਾਂ ਨੂੰ ਅਸੀਂ ਪੰਜਾਬ ਤੇ ਪੰਚ ਦੀ ਬਾਗ ਨੂੰ ਸੰਭਾਲੀ ਦੀ ਚਾਹੁੰਦੇ ਆ ਇਹ ਤੁਹਾਡਾ ਫੈਸਲਾ ਔਰ ਟਾਲ ਦਾ ਪਰ ਇਹ ਦੋਵੇਂ ਦੇ ਦੋਵੇਂ ਇਹ ਇੱਥੋਂ ਦੀਆਂ ਕੁਝ ਨਰਜ ਪਾਰਟੀਆਂ ਦੇ ਲੋਮੀੜ ਗੱਦਦੇ ਤੇ ਕੇਂਦਰ ਦੇ ਵੀ ਜੇਲ੍ਹ ਦੇ ਵਿੱਚ ਬੰਦ ਕਰਕੇ ਕੀ ਦੀ ਜਾਊਗੀ ਸਾਰਿਆਂ ਦੀ ਖਿਦਾਰ ਦੇ ਨਾਲ ਸ਼ਾਂਤ ਵੀ ਢੰਗ ਦੇ ਨਾਲ ਅਸੀਂ ਭਾਈ ਜਗਤਾ ਸਿੰਘ ਹਵਾਰਾ ਨੂੰ ਭਾਈ ਅਮਰਪਾਲ ਖਾਦਦੇ ਨੂੰ ਜਿਹੜੀ ਸਾਡੀ ਕੌਮ ਦੇ ਮਾਰਗਦਰਸ਼ਨ ਨੇ ਅਸੀਂ ਦੋ ਨੌਜਵਾਨਾਂ ਨੂੰ ਆਪਣੀ ਬਾਤ ਦੋ ਦੇਣੀ ਚਾਹੁੰਦੇ ਹਾਂ ਸੋ ਲੋਕਾਂ ਨੂੰ ਖੋਲ ਕੇ ਦੋ ਨੌਜਵਾਨ ਇੱਕ ਨੂੰ ਧਾਰਮਿਕ ਰਾਜਨੀਤੀ ਤੌਰ ਦੇ ਉੱਤੇ ਦੋਵਾਂ ਨੂੰ ਅਸੀਂ ਪੰਜਾਬ ਤੇ ਪੰਚ ਦੀ ਵਾਗ ਨੂੰ ਸੁਭਾਗ ਨਹੀਂ ਚਾਹੁੰਦੇ ਆ ਇਹ ਤੁਹਾਡਾ ਫੈਸਲਾ ਔਰ ਟਾਲ ਦਾ ਪਰ ਇਹ ਦੋਵੇਂ ਦੇ ਦੋਵੇਂ ਇਹ ਇੱਥੋਂ ਦੇ ਆ ਖੁਦ ਕਰਕੇ ਪਾਰਟੀਆਂ ਦੇ ਲੋਮੀ ਗੱਦਦੇ ਨੇ ਤੇ ਕੇਂਦਰ ਦੇ ਵੀ ਜੇਲ੍ਹ ਦੇ ਵਿੱਚ ਬੰਦ ਕਰਕੇ ਰੱਖੇ